ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹੋਏ ਸੀਗੇ ਪਿੰਡ ਸਿੰਘੇਵਾਲਾ ਤੇ ਨਾਲ ਹੀ ਪਿੰਡ ਇਹਦੇ ਫਤੂਹੀ ਵਾਲਾ ਪੈਂਦਾ। ਆਪਾਂ ਤੁਹਾਨੂੰ ਸਾਰੇ ਪਿੰਡ ਦਾ ਬਲੌਗ ਦਿਖਾਵਾਂਗੇ, ਕਿੰਨੀ ਕੁ ਵੋਟ ਆ ਪਿੰਡ ਦੀ, ਕੀ ਮਾਹੌਲ ਆ ਪਿੰਡ ਦਾ, ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ। ਜੁੜੇ ਰਹੋ ਆਪਣੇ ਨਾਲ, ਆਜੋ ਚੱਲਦੇ ਹਾਂ ਅੱਗੇ। ਇਸ ਟਾਈਮ ਹੁਣ ਆਪਾਂ ਖੜੇ ਆ ਬਾਬਾ ਟਹਿਲ ਜੀ ਦੇ ਡੇਰੇ ਦੇ ਸਾਹਮਣੇ। ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਣੇ ਆ ਅੱਗੇ। ਸਾਹਮਣੇ ਤੁਸੀਂ ਦੇਖ ਰਹੇ ਹੋ ਸੰਤ ਬਾਬਾ ਟਹਿਲ ਜੀ ਮਹਾਰਾਜ ਦਾ ਡੇਰਾ ਬਣਿਆ ਹੋਇਆ। ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਣੇ ਆ ਅੱਗੇ ਆਪਾਂ ਸਮਾਧ ਬਾਬੇ ਜੀ ਦੀ। ਇਸ ਤੋਂ ਬਾਅਦ ਹੁਣ ਆਪਾਂ ਅੱਗੇ ਚੱਲਦੇ ਹਾਂ, ਦਿਖਾਉਣੇ ਆ ਤੁਹਾਨੂੰ ਅੱਗੇ ਦਾ ਆਪਾਂ ਵੀ। ਸਾਹਮਣੇ ਤੁਸੀਂ ਦੇਖ ਰਹੇ ਹੋ ਸਰਕਾਰੀ ਪ੍ਰਾਇਮਰੀ ਮਿਡਲ ਸਕੂਲ ਫਤੂਹੀ ਵਾਲਾ। ਇਹ ਫਤੂਹੀ ਵਾਲਾ ਪਿੰਡ ਆ ਜੀ। ਪਿੰਡ ਦੇ ਆਪਾਂ ਬਿਲਕੁਲ ਵਿਚਕਾਰ ਖੜੇ ਹੋਏ ਆ। ਤੇ ਜੇ ਆਪਾਂ ਇਸ ਪਿੰਡ ਦੀ ਆਪਾਂ ਸਿੰਘੇਵਾਲ ਦੀ ਆਬਾਦੀ ਦੀ ਗੱਲ ਕਰੀਏ, ਤਕਰੀਬਨ 2500 ਆਬਾਦੀ ਹੈ ਇਸ ਪਿੰਡ ਦੀ। ਤੇ ਨਾਲ ਹੀ ਪਿੰਡ ਲੱਗਦਾ ਜਿਹੜਾ ਉਹ ਪਿੰਡ ਫਤੂਹੀ ਵਾਲਾ, ਉਹਦੀ ਆਬਾਦੀ 2600 ਵੋਟ ਆ ਉਸ ਪਿੰਡ ਦੀ। ਦੋਨੇ ਪਿੰਡ ਆਪਸ ਦੇ ਵਿੱਚ ਜੁੜੇ ਹੋਏ ਆ ਬਿਲਕੁਲ। ਸਾਹਮਣੇ ਮੰਦਿਰ ਬਣਿਆ ਹੋਇਆ। ਇੱਧਰ ਆ ਗਿਆ ਆਪਣੇ ਬੱਸ ਸਟੈਂਡ। ਇਸ ਟਾਈਮ ਹੁਣ ਆਪਾਂ ਖੜੇ ਆ ਫਿਰਨੀ ਦੇ ਵਿਚਕਾਰ ਤੇ ਸਾਹਮਣੇ ਤੁਸੀਂ ਅੱਡਾ ਦੇਖ ਰਹੇ ਹੋ, ਸਿੰਘੇ ਵਾਲੇ ਦਾ ਅੱਡਾ। ਤੇ ਜਿਹੜੀ ਉਹ ਸੜਕ ਆ ਉਹ ਫਰੀਦਕੋਟ kotli ਕੰਨੋਂ ਆਉਂਦੀ ਆ। ਇਹ ਪਿੰਡ ਦਾ ਪੂਰਾ ਮਾਹੌਲ। ਇਸ ਟਾਈਮ ਹੁਣ ਆਪਾਂ ਗੁਰੂ ਘਰ ਦੇ ਬਿਲਕੁਲ ਬਾਹਰ ਖੜੇ ਆ, ਜਿਹੜਾ ਕਿ ਗੁਰੂ ਘਰ ਪਿੰਡ ਸਿੰਘੇ ਵਾਲੇ ਦੇ ਵਿੱਚ ਪੈਂਦਾ ਇਹ। ਅੱਗੇ ਵੀ ਚੱਲਦੇ ਆ ਆਪਾਂ, ਤੁਹਾਨੂੰ ਅੱਗੇ ਦਾ ਵਿਊ ਦਿਖਾਉਣੇ ਆ। ਇਸ ਤੋਂ ਬਾਅਦ ਆਪਾਂ ਅੱਗੇ ਪਿੰਡ ਦੇ ਵਿੱਚ ਚੱਲਦੇ ਹਾਂ। ਪਿੰਡ ਸਿੰਘੇ ਵਾਲੇ ਦੇ ਵਿੱਚ ਇੱਥੇ ਇੱਕ ਹੋਰ ਗੁਰੂ ਘਰ ਬਣਿਆ ਹੋਇਆ। ਤੇ ਹੁਣ ਜਿੱਥੇ ਆਪਾਂ ਖੜੇ ਹਾਂ, ਇਸ ਤੋਂ ਬਾਅਦ ਹੁਣ ਆਪਾਂ ਅੱਗੇ ਚੱਲਦੇ ਹਾਂ। ਅੱਗੇ ਇੱਕ ਸਕੂਲ ਵੀ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਬਹੁਤ ਸੋਹਣਾ ਪਿੰਡ ਆ, ਭਾਈਚਾਰਕ ਸਾਂਝ ਇਸ ਪਿੰਡ ਦੀ ਬਣੀ ਹੋਈ ਆ। ਦੋ ਪਿੰਡ ਆਪਸ ਦੇ ਵਿੱਚ ਜੁੜੇ ਹੋਏ ਆ, ਪਿੰਡ ਸਿੰਘੇ ਵਾਲਾ ਤੇ ਪਿੰਡ ਫਤੂਹੀ ਵਾਲਾ। ਹੁਣ ਆਪਾਂ ਆ ਗਏ ਸਰਕਾਰੀ ਪ੍ਰਾਇਮਰੀ ਸਕੂਲ ਸਿੰਘੇ ਵਾਲਾ। ਆਪਾਂ ਤੁਹਾਨੂੰ ਅੱਗੇ ਸਕੂਲ ਵੀ ਦਿਖਾਉਣੇ ਆ, ਕਿੱਦਾਂ ਦੀ ਦੇਖ ਆ ਸਕੂਲ ਦੀ। ਚੱਲਦੇ ਆ ਅੱਗੇ।
ਇਹ ਆ ਸਕੂਲ ਦਾ ਅੰਦਰ ਦਾ ਵਿਊ। ਬਹੁਤ ਸੋਹਣਾ ਸਕੂਲ ਹੈ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਪਿੰਡ ਸਿੰਘੇ ਵਾਲੇ ਨੂੰ ਬਲਾਕ ਲੰਬੀ ਪੈਂਦੀ ਆ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ। ਸਕੂਲ ਵੇਖਣ ਤੋਂ ਬਾਅਦ ਹੁਣ ਆਪਾਂ ਅੱਗੇ ਚੱਲਦੇ ਹਾਂ। ਹੁਣ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਫਤੂਹੀ ਵਾਲੇ ਦੇ ਬਿਲਕੁਲ ਵਿਚਕਾਰ। ਸਾਹਮਣੇ ਤੁਸੀਂ ਗੁਰਦੁਆਰਾ ਸਿੰਘ ਸਭਾ ਦੇਖ ਰਹੇ ਹੋ ਤੇ ਉਧਰ ਸਾਹਮਣੇ ਇੱਕ ਖੂਹ ਬਣਿਆ ਹੋਇਆ, ਆਪਾਂ ਉੱਥੇ ਵੀ ਚੱਲਦੇ ਹਾਂ। ਇਹ ਆ ਜੀ ਗੁਰਦੁਆਰਾ ਸਿੰਘ ਸਭਾ, ਆਪਾਂ ਚੱਲਦੇ ਹਾਂ ਅੱਗੇ। ਇਹ ਆ ਗਿਆ ਜੀ ਪੁਰਾਤਨ ਖੂਹ ਪਿੰਡ ਫਤੂਹੀ ਵਾਲੇ ਦਾ, ਜਿਹੜਾ ਕਿ ਪਿੰਡ ਵਾਲਿਆਂ ਨੇ ਵਧੀਆ ਸਾਂਭ ਕੇ ਰੱਖਿਆ ਹੋਇਆ। ਆਪਾਂ ਇਸ ਖੂਹ ਬਾਰੇ ਵੀ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਵੀ ਕਿਸ ਤਰ੍ਹਾਂ ਪਹਿਲਾਂ ਪਾਣੀ ਭਰਦੇ ਹੁੰਦੇ ਸੀਗੇ। ਪਹਿਲਾਂ ਆਪਾਂ ਤੁਹਾਨੂੰ ਮਾੜਾ ਜਿਹਾ ਖੂਹ ਦਿਖਾ ਦਈਏ। ਬਹੁਤ ਵਧੀਆ ਹਾਲਤ ਆ ਖੂਹ ਦੀ, ਵਧੀਆ ਸਾਂਭ ਕੇ ਰੱਖਿਆ ਹੋਇਆ ਇਹਨਾਂ ਨੇ। ਪਿੰਡ ਦੇ ਆਪਾਂ ਬਿਲਕੁਲ ਵਿਚਕਾਰ ਖੜੇ ਹੋਏ ਆ। ਉਧਰ ਛੋਟੇ ਛੋਟੇ ਬੱਚੇ ਫਿਰਦੇ ਆ ਤੇ ਉਧਰ ਬਜ਼ੁਰਗ ਬੈਠੇ ਆ। ਬਾਕੀ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ,
20 ਮਿੰਟਾਂ ਜੀ ਆ ਗਿਆ, ਆ ਗਿਆ ਮੈਂ।
ਆਪਾਂ ਅੱਗੇ ਅੱਗੇ ਪਾਉਣੀ ਲੱਗੀ ਸੀ ਹਨਾ?
ਹਾਂ ਵੀਰੇ, ਉੱਥੇ ਪਾਉਣੀ ਲੱਗੀ ਸੀ।
ਆਜੋ ਆਪਾਂ ਦਿਖਾ ਦਿੰਦੇ ਹਾਂ ਮਾੜਾ ਜਿਹਾ, ਆਜੋ।
ਇਹਦੇ ਇੱਥੇ ਲੱਗੀ ਸੀ ਪੌਣੀ ਲੱਕੜ ਦੀ ਤੇ ਉਹਦੇ ਲਾਸ ਪੈਂਦੀ ਸੀ ਇੱਥੋਂ ਜਾ ਕੇ ਤੇ ਉੱਥੋਂ ਤੱਕ ਲਾਸ ਜਾਂਦੀ ਸੀ।
ਠੀਕ ਹੈ ਜੀ। ਹਾਂਜੀ ਹਾਂਜੀ,
ਇਹ ਕਹਿੰਦੇ ਹਾਂ ਹਾਂ, ਇੱਥੇ ਸਾਹਮਣੇ ਪੌਣੀ ਲੱਗੀ ਸੀ।
ਠੀਕ ਹੈ। ਇੱਥੇ ਮਤਲਬ ਭੌਣੀ ਲੱਗੀ ਸੀਗੀ ਆਪਣੇ ਸਾਹਮਣੇ ਤੇ ਲਾਸ ਪੈਂਦੀ ਸੀ।
ਇਹਦੇ ਇੱਕ ਚੰਮ ਦਾ ਬੁੱਕ ਹੁੰਦਾ ਸੀ,
ਅੱਛਾ, ਬੋਕੇ ਜਿਹੜੇ ਪਹਿਲਾਂ ਚੰਬਦੇ ਹੁੰਦੇ ਸੀ।
ਚੰਮ ਦੇ ਹੁੰਦੇ ਸੀਗੇ।
ਠੀਕ ਹੈ ਜੀ,
ਆ ਇੱਧਰ ਸੀਗਾ ਮਜ਼੍ਹਬੀ ਸਿੱਖਾਂ ਦਾ ਇੱਧਰ ਹੌਦ, ਇੱਧਰ ਸੀਗਾ ਜ਼ਿਮੀਂਦਾਰਾਂ ਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਤੇ ਇੱਕ ਬੁੱਕਾ ਉੱਧਰ ਪਾ ਦਿੰਦੇ ਸੀਗੇ, ਇੱਕ ਬੁੱਕਾ ਇੱਧਰ ਪਾ ਦਿੰਦੇ ਸੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਇਹਦੀ ਲਾਂ ਜਾਂਦੀ ਸੀ ਉਹ ਘਰਾਂ ਤੱਕ ਲੰਮੀ, ਹਾਂ ਦੂਰ ਤੱਕ ਜਾਂਦੀ ਸੀਗੀ।
ਅੱਛਾ, ਲਾਂ ਉਹ ਦੂਰ ਤੱਕ ਜਾਂਦੀ ਸੀਗੀ।
ਇਹ ਤਾਂ ਸਾਡੀ ਸੁਰਤ ਤੋਂ ਹੀ ਪਹਿਲਾਂ ਦਾ, ਬਜ਼ੁਰਗਾਂ ਦੀ ਸੁਰਤ ਤੋਂ ਹੀ। 103 ਸਾਲ ਦਾ ਤਾਂ ਮੇਰਾ ਪਾਪਾ ਹੀ ਸੀਗਾ ਇਹ।
ਠੀਕ ਹੈ ਜੀ।
ਹਾਂਜੀ, ਇਹ ਡੂੰਘਾ ਬਹੁਤ ਸੀਗਾ ਇਹ।
ਉਹ ਵਧੀਆ ਵਧੀਆ, ਚੰਗੀ ਗੱਲ ਆ, ਸਾਂਭ ਕੇ ਰੱਖੀ ਬੈਠੇ ਹੋ ਬਾਈ ਹਨਾ।
ਪੁਰਾਣਾ ਖੂਹ ਹੈ ਜੀ। ਹਾਂ, ਪੂਰਾ ਵਧੀਆ ਖੂਹ ਹੈ। ਰੰਗ ਰੁੰਗ ਵਿਆਹ ਸ਼ਾਦੀਆਂ 'ਚ, ਜਿਵੇਂ ਆਹ ਜ਼ਿਮੀਂਦਾਰਾਂ ਦੇ ਪਹਿਲਾਂ ਵਿਆਹ ਸੀਗਾ ਤੇ ਉਦੋਂ ਰੰਗ ਕਰਤਾ ਸੀ।
ਹੂੰ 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 ਹੂੰ
ਫਿਰ ਮੇਰੀ ਗੁੜੀਆ ਦਾ ਵਿਆਹ ਸੀ, ਮੈਂ ਰੰਗ ਕਰਤਾ, ਫਿਰ ਪੰਚਾਇਤ ਨੇ ਰੰਗ ਕਰਤਾ, ਅੱਡੋ ਅੱਡੀ ਐ ਰੰਗ।
ਨਹੀਂ ਵਧੀਆ ਬਾਈ, ਆਪਾਂ ਖੈਰ ਵਧੀਆ ਸਾਂਭ ਕੇ ਰੱਖੀ ਬੈਠੇ ਆ ਪਿੰਡਾਂ ਵਾਲੇ ਹਨਾ।
ਹਾਂ ਵੀ ਆਪਾਂ ਇਹ ਬਾਬਾ ਖਵਾਜਾ ਜਿਹਨੇ ਆਪਾਂ ਨੂੰ ਸਾਰੇ ਜੱਗ ਨੂੰ ਪਾਣੀ ਪਿਆਇਆ, ਠੀਕ ਹੈ ਨਾ ਜੀ।
ਹੂੰ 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 ਤਾਂ ਦੋਸਤੋ ਜਿਹੜੀ ਇਹਦੀ ਲਾਂ ਸੀਗੀ ਉਹ ਦੂਰ ਤੱਕ ਜਾਂਦੀ ਸੀ, ਤੁਸੀਂ ਦੂਰ ਤੱਕ ਦੇਖ ਸਕਦੇ ਹੋ ਜਿੱਥੇ ਉਹ ਮੋਟਰਸਾਈਕਲ ਜਾਂਦਾ ਆਪਣੇ।
ਤੇ ਸਭ ਨੇ ਪਾਣੀ ਵੀ ਹਾਂ ਉੱਥੇ ਤੱਕ ਜਾਂਦੀ ਸੀ। ਦੋ ਬਲਦ ਜੁੜ ਦਿੰਦੇ ਸੀ ਇਹਦੇ ਅੱਗੇ, ਇਹਦੇ ਦੋ ਬਲਦ ਜੁੜ ਦਿੰਦੇ ਸੀਗੇ ਇਹਦੇ ਅੱਗੇ, ਤੇ ਬਸ ਉੱਥੋਂ ਲਾ ਖਿੱਚ ਕੇ ਤੇ ਲੈ ਜਾਂਦੇ ਸੀਗੇ।
ਠੀਕ ਹੈ ਜੀ, ਠੀਕ ਹੈ ਜੀ,
ਇੰਨੀ ਲੰਬੀ ਲਾਂ ਹੁੰਦੀ ਸੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਚਲੋ ਵਧੀਆ।
ਫੋਟੋ ਕਰਨੀ ਹੈ ਪੁੱਤ? ਹੈਲੋ ਕਰ ਦਿਓ, ਹੈਲੋ ਹੈਲੋ ਕਰ ਦਿਓ। ਬਸ ਆ ਗਈ ਵਿੱਚ, ਆ ਗਈ, ਆ ਗਈ। ਤਾਂ ਹੁਣ ਆਪਾਂ ਅੱਗੇ ਪਿੰਡ ਦੇ ਵਿਚਕਾਰ ਇੱਥੇ ਖੜੇ ਹੋਏ ਸੀ, ਹੁਣ ਆਪਾਂ ਅੱਗੇ ਚੱਲਦੇ ਹਾਂ, ਦਿਖਾਉਣੇ ਆ ਆਪਾਂ ਤੁਹਾਨੂੰ ਅੱਗੇ ਪਿੰਡ ਦਾ ਵਿਊ। ਇਸ ਟਾਈਮ ਹੁਣ ਆਪਾਂ ਖੜੇ ਹਾਂ ਸਿੰਘੇ ਵਾਲੇ ਦੀ ਫਿਰਨੀ ਤੇ, ਤੇ ਉਹ ਬਾਈ ਆਪਣਾ ਕੰਮਕਾਰ ਕਰ ਰਿਹਾ ਉੱਧਰ। ਤੇ ਇੱਧਰ ਆਪਣੇ ਗੁਰਦੁਆਰਾ ਸਿੰਘ ਸਭਾ ਦਾ ਦੂਸਰਾ ਗੇਟ ਆ ਗਿਆ। ਇਸ ਟਾਈਮ ਆਪਾਂ ਖੜੇ ਹਾਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਸਿੰਘੇ ਵਾਲੇ, ਤੇ ਆਪਾਂ ਸਕੂਲ ਦੇ ਅੰਦਰ ਚੱਲਦੇ ਹਾਂ, ਦਿਖਾਉਣੇ ਆਪਾਂ ਤੁਹਾਨੂੰ ਸਕੂਲ ਦਾ ਅੰਦਰ ਦਾ ਵਿਊ।
ਹੁੰਦਾ ਇਹਦੇ ਵਿੱਚ ਛੇ ਡਿਪਾਰਟਮੈਂਟ ਸੀ। ਇੱਕ ਸੀਆਈਡੀ ਸੀਗਾ, ਇੱਕ ਸੀਗਾ, ਇੱਕ ਖੁੱਡਾ ਸੀਗਾ,
ਚੱਲ ਗਏ ਬਈ ਆਪਾਂ ਹੁਣ ਉੱਧਰ ਦੂਜੇ ਸਕੂਲ 'ਚ, ਪੁਰਾਣੇ 'ਚ। ਚਲੋ,
ਖੁੱਡਾ ਸੀ ਇੱਕ, ਸੁਪਰਡੈਂਟ ਬੈਂਕ ਸੀਗਾ।
ਬੈਂਕ।
ਹਾਂ, ਇੱਕ।
ਇਸ ਟਾਈਮ ਆਪਾਂ ਖੜੇ ਹਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਿੰਘੇ ਵਾਲੇ ਦੇ ਬਿਲਕੁਲ ਬਾਹਰ। ਬਹੁਤ ਪੁਰਾਣਾ ਸਕੂਲ ਹੈ ਤੇ ਬਹੁਤ ਮਸ਼ਹੂਰ ਸਕੂਲ ਹੈ। ਮੈਂ ਵੀ ਇਸ ਸਕੂਲ ਦੇ ਵਿੱਚ ਹੀ ਪੜ੍ਹਿਆ ਹੋਇਆ। ਤੇ ਜੇ ਆਪਾਂ ਗੱਲ ਕਰੀਏ, ਸਕੂਲ ਦੇ ਵਿੱਚ ਤਕਰੀਬਨ 5-6 ਪਿੰਡਾਂ ਦੇ ਬੱਚੇ ਪੜ੍ਹਨ ਆਉਂਦੇ ਆ, ਜਿਵੇਂ ਕਿ ਫਰੀਦਕੋਟ kotli ਹੋ ਗਿਆ, ਮਿਹੜੀ ਹੋ ਗਿਆ ਤੇ ਗੱਗੜ, ਹੋਰ ਆਸੇ-ਪਾਸੇ ਦੇ 2-4 ਪਿੰਡਾਂ ਦੇ ਹੋਰ ਵੀ ਪੜ੍ਹਨ ਆਉਂਦੇ ਆ ਬੱਚੇ ਇੱਥੇ। ਆਪਾਂ ਅੰਦਰ ਚੱਲਦੇ ਹਾਂ। ਇਹ ਹੈ ਜੀ ਸਾਡਾ ਪੁਰਾਣਾ ਸਕੂਲ। ਤਕਰੀਬਨ ਜਿਹੜੇ ਅਸੀਂ ਬੰਦੇ ਫਿਰਦੇ ਹਾਂ, ਸਾਰੇ ਇੱਥੇ ਪੜ੍ਹੇ ਹੋਏ ਆ ਇਹ।
ਵਰਾਨ ਰੋਈਆਂ ਨੂੰ ਤੇਰੇ ਵਰਗੇ ਸੂਰਮਿਆਂ ਦੀ ਲੋੜ ਆ।
ਲਓ ਬਈ, ਇੱਥੇ ਆਪਣੀ ਲੈਬ ਹੁੰਦੀ ਸੀ। ਇੱਥੇ ਕੰਪਿਊਟਰ ਵਾਲਾ ਕਮਰਾ ਸੀ ਹਨਾ ਪਹਿਲਾਂ ਉਸ ਟਾਈਮ ਉਦੋਂ?
ਨਹੀਂ, ਇੱਥੇ ਨਹੀਂ ਸੀ।
ਨਹੀਂ, ਇਹ ਬਾਅਦ ਚ ਬਣਾਇਆ ਬਈ।
ਕੰਪਿਊਟਰ ਇੱਥੇ ਸੀਗਾ ਕੰਪਿਊਟਰ ਵਾਲਾ।
ਹੈਂ, ਇੱਥੇ ਸੀਗਾ।
ਆਹੀ ਸੀਗੇ,
ਹੂੰ।
ਐਜੂਸੈਟ ਵਾਲਾ ਕਮਰਾ ਸੀ।
ਹਾਂ,
ਇਹ ਤਾਂ ਬਾਅਦ ਚ ਬਣੇ ਆ।
ਆ ਬਾਅਦ ਚ ਬਣਿਆ, ਇਹ ਪਹਿਲਾਂ ਦਾ ਸੀ।
ਕੰਪਿਊਟਰ ਵਾਲਾ ਕਮਰਾ ਨਹੀਂ ਸੀ। ਫੋਨ ਹੈ ਨਹੀਂ ਭੈਣ ਚੋਦ।
ਇਹ ਆ ਗਿਆ ਜੀ ਹੁਣ ਆਪਣਾ ਗਰਾਊਂਡ ਫੁੱਟਬਾਲ ਦਾ। ਬਹੁਤ ਫੁੱਟਬਾਲ ਖੇਡਦੇ ਰਹੇ ਹਾਂ ਅਸੀਂ। ਹੁਣ ਕਿਵੇਂ ਚੱਲਦੀ ਹੈ ਬਾਈ ਗੇਮ ਇੱਥੇ ਫੁੱਟਬਾਲ ਦੀ, ਪ੍ਰਦੀਪ?
ਇੱਥੇ ਬਹੁਤ ਵਧੀਆ ਚੱਲਦੀ ਆ ਬਈ, ਹੱਥ ਨੇ ਆਉਂਦੇ ਹੁੰਦੇ ਆ।
ਬਹੁਤ ਖੇਡਦੇ ਰਹੇ ਯਾਰ ਆਪਾਂ ਪਹਿਲਾਂ, ਹਨਾ?
ਹੁਣ ਦੂਜੇ ਗਰਾਊਂਡ ਚੱਲਦੀ ਆ, ਜ਼ਿਆਦਾ ਵੱਡੇ ਗਰਾਊਂਡ ਚੱਲਦੀ ਉਧਰ,
ਦੂਜੇ ਗਰਾਊਂਡ 'ਚ। ਹਾਂ,
ਅੱਛਾ,
ਇੱਧਰ ਨਹੀਂ ਚੱਲਦੀ।
ਸਟੇਡੀਅਮ ਬਣਿਆ ਹੋਇਆ ਉੱਥੇ, ਕ੍ਰਿਕਟ ਤੇ ਫੁੱਟਬਾਲ ਦਾ ਦੋਨੇ ਗਰਾਊਂਡ ਹੈ।
ਕਮੈਂਟ ਕਰਕੇ ਜ਼ਰੂਰ ਦੱਸਿਓ ਆਪਣਾ ਬਲੌਗ ਕਿੱਥੋਂ ਕਿੱਥੋਂ ਵੇਖ ਰਹੇ ਹੋ। ਮਿਲਦੇ ਹਾਂ ਆਪਾਂ ਕਿਸੇ ਨਵੇਂ ਪਿੰਡ ਨਵੇਂ ਬਲੌਗ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।